ਪਛੜੇ ਵਰਗ ਦੀ ਜਿਹੜੀ ਗਿਣਤੀ ਕਰਾਉਣੀ ਬੜੀ ਜ਼ਰੂਰੀ ਹੈ, ਕਿਉਂਕਿ ਥੱਲੇ ਤੋਂ ਲਾ ਕੇ ਉੱਪਰ ਤੱਕ, ਪਾਰਲੀਮੈਂਟ ਤੱਕ ਸਾਨੂੰ ਆਪਣੀ ਗਿਣਤੀ ਦੇ ਆਧਾਰ ਤੇ ਕੋਈ ਵੀ ਰਿਜ਼ਰਵੇਸ਼ਨ ਨਹੀਂ ਮਿਲੀ ਹੋਈ। ਪੰਜਾਬ ਦੇ ਵਿੱਚ ਦੇਖੀਏ ਤਾਂ ਜਿਹੜੀ ਕਿ ਮੰਡਲ ਕਮਿਸ਼ਨ ਦੀ ਰਿਪੋਰਟ ਦੇ ਅਨੁਸਾਰ 27% ਸਾਡੀ ਰਿਜ਼ਰਵੇਸ਼ਨ ਬਣਦੀ ਹੈ, ਤੇ ਜਦੋਂ ਕਿ ਸਾਨੂੰ 12% ਜਿਹੜੀ ਰਿਜ਼ਰਵੇਸ਼ਨ ਦਿੱਤੀ ਹੋਈ ਹੈ, ਉਹ ਵੀ ਨਾ ਲੰਗੜੇ ਰੂਪ ਦੇ ਵਿੱਚ ਲਾਗੂ ਕੀਤੀ ਹੋਈ ਹੈ।
वोट हमारा, ईवीएम तुम्हारा। नहीं चलेगा, नहीं चलेगा। वोट मशीन बंद करो, बंद करो, बंद करो। ਵੋਟ ਮਸ਼ੀਨ ਬੰਦ ਕਰੋ, ਬੰਦ ਕਰੋ, ਬੰਦ ਕਰੋ। ਓਬੀਸੀ ਦੀ ਜਾਤੀ ਅਧਾਰਿਤ ਗਿਣਤੀ ਕਰੋ, ਗਿਣਤੀ ਕਰੋ, ਗਿਣਤੀ ਕਰੋ। ਓਬੀਸੀ ਦੀ ਜਾ*ਤੀ ਅਧਾਰਿਤ ਗਿਣਤੀ ਕਰੋ, ਗਿਣਤੀ ਕਰੋ, ਗਿਣਤੀ ਕਰੋ। ਵੋਟ ਹਮਾਰਾ, ਈਵੀਐਮ ਤੁਹਾਰਾ। ਨਹੀਂ ਚਲੇਗਾ, ਨਹੀਂ ਚਲੇਗਾ। ਵੋਟ ਹਮਾਰਾ, ਈਵੀਐਮ ਤੁਹਾਰਾ। ਨਹੀਂ ਚਲੇਗਾ, ਨਹੀਂ।
ਅਸੀਂ ਇਹ ਦੱਸ ਦੇਣਾ ਚਾਹੁੰਦੇ ਹਾਂ ਕਿ ਆਉਣ ਵਾਲੇ ਜਿਹੜੇ ਸਮੇਂ ਦੇ ਵਿੱਚ ਹੈ, ਅਸੀਂ ਦੋ ਵਾਰੀ ਜਿਹੜਾ ਭਾਰਤ ਨੂੰ ਅਸੀਂ ਜੇਲ੍ਹ ਭਰੋ ਅੰਦੋਲਨ ਕਰਾਂਗੇ, ਜਿਵੇਂ ਕਿ 25 9 ਅਪ੍ਰੈਲ 2025 ਨੂੰ ਅਸੀਂ ਜੇਲ੍ਹਾਂ ਭਰੀਆਂ ਸੀ ਔਰ ਹੁਣ ਅਸੀਂ ਬੰਦ ਦਾ ਸੱਦਾ ਦਿੱਤਾ ਹੋਇਆ ਹੈ। ਅਸੀਂ ਦੋ ਵਾਰੀ, ਅਸੀਂ ਇੱਕ ਸਾਲ ਦੇ ਵਿੱਚ ਦੋ ਵਾਰੀ ਜੇਲ੍ਹ ਭਰੋ ਅੰਦੋਲਨ ਕਰਾਂਗੇ ਔਰ ਅਸੀਂ ਨਾਲ ਦੀ ਨਾਲ ਦੋ ਵਾਰੀ ਬੰਦ ਕਰਾਂਗੇ ਔਰ ਅਸੀਂ ਜਨ ਅੰਦੋਲਨ ਦੀ ਤਿਆਰੀ 'ਚ ਹੈ। ਔਰ ਜਨ ਜਿਹੜਾ ਅੰਦੋਲਨ ਹੋਏਗਾ, ਅਸੀਂ ਤੋਂ ਘੱਟੋ ਤੋਂ ਘੱਟ ਅਸੀਂ ਤੋਂ 20 ਤੋਂ 25 ਕਰੋੜ ਲੋਕਾਂ ਨੂੰ ਅਸੀਂ ਸੜਕਾਂ ਤੇ ਲੈ ਕੇ ਆਉਣਾ ਹੈ।
ਲਗਾਤਾਰ ਜਿਹੜੇ ਪ੍ਰਦਰਸ਼ਨ ਹੋ ਰਹੇ ਸੀਗੇ, ਲਗਾਤਾਰ ਅਸੀਂ ਡੀਸੀ ਨੂੰ ਮੰਗ ਪੱਤਰ ਦੇ ਰਹੇ ਸੀ।
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਦੋਂ ਦੀ ਬੀਜੇਪੀ ਸਰਕਾਰ ਆਈ ਹੈ, ਉਦੋਂ ਭਾਰਤ ਦੇ ਵਿੱਚ ਇੱਥੇ ਜਿਹੜੇ ਘੱਟ ਗਿਣਤੀ ਲੋਕ ਨੇ, ਜਿਨ੍ਹਾਂ ਨੂੰ ਮੁਸਲਮਾਨ, ਈਸਾਈ, ਬੋਧੀ, ਜੈਨੀ, ਬੈਕਵਰਡ ਕਲਾਸ ਦੇ ਲੋਕ ਨੇ, ਉਹਨਾਂ ਤੇ ਵੱਡੇ ਪੱਧਰ ਤੇ ਅਤਿਆਚਾਰ ਹੋ ਰਿਹਾ ਹੈ। ਕਿਉਂਕਿ ਮੈਂ ਬਾਹਲੀ ਲੰਮੀ ਗੱਲ ਨਹੀਂ ਕਹਿ ਰਿਹਾ ਕਿ ਪਿਛਲੇ ਹਫਤੇ ਦੀ ਗੱਲ ਹੈ ਕਿ ਇਟਾਵਾ ਦੇ ਵਿੱਚ ਇੱਕ OBC ਦਾ ਆਦਮੀ ਜਿਹੜਾ ਕੀਰਤਨ ਕਰ ਰਿਹਾ ਹੈ, ਜਦ ਕੀਰਤਨ ਕਰ ਰਿਹਾ ਸੀ ਤਾਂ ਉੱਥੇ ਪੰਡਤਾਂ ਨੂੰ ਪਤਾ ਲੱਗਿਆ ਕਿ OBC ਦਾ ਆਦਮੀ ਕੀਰਤਨ ਕਰ ਰਿਹਾ ਹੈ, ਤਾਂ ਪੰਡਤਾਂ ਨੇ ਕਿਹਾ ਕਿ ਤੁਸੀਂ ਤਾਂ ਸ਼ੂਦਰ ਹੋ, OBC Patel. ਤਾਂ ਉਸ ਆਦਮੀ ਨੂੰ ਜਦੋਂ ਕਿ ਉਹ ਅੱਖਾਂ ਤੋਂ ਅੰਨ੍ਹਾ ਸੀ, ਤਾਂ ਉਹਦੇ ਸਿਰ ਦੇ ਉੱਤੇ ਸਾਰੇ ਪੰਡਤਾਂ ਨੇ ਪਿਸ਼ਾਬ ਕਰਕੇ ਪਿਆਇਆ।
ਮਸ਼ੀਨ ਬੰਦ ਕਰੋ, ਬੰਦ ਕਰੋ, ਬੰਦ ਕਰੋ। ਓਬੀਸੀ ਦੀ ਜਾ*ਤੀ ਅਧਾਰਿਤ ਗਿਣਤੀ ਕਰੋ, ਗਿਣਤੀ ਕਰੋ, ਗਿਣਤੀ ਕਰੋ। ਓਬੀਸੀ ਦੀ ਜਾ*ਤੀ ਅਧਾਰਿਤ ਗਿਣਤੀ ਕਰੋ, ਗਿਣਤੀ ਕਰੋ, ਗਿਣਤੀ ਕਰੋ। ਵੋਟ ਹਮਾਰਾ, ਈਵੀਐਮ ਤੁਹਾਰਾ। ਨਹੀਂ ਚਲੇਗਾ, ਨਹੀਂ ਚਲੇਗਾ। ਵੋਟ ਹਮਾਰਾ, ਈਵੀਐਮ ਤੁਹਾਰਾ। ਨਹੀਂ ਚਲੇਗਾ, ਨਹੀਂ। ਵੋਟ ਹਮਾਰਾ, ਰਾਜ ਤੁਹਾਰਾ। ਨਹੀਂ ਚਲੇਗਾ, ਨਹੀਂ ਚਲੇਗਾ। ਤਖਤ ਬਦਲ ਦਿਓ, ਤਾਜ ਬਦਲ ਦਿਓ। ਤਖਤ ਬਦਲ ਦਿਓ, ਤਾਜ ਬਦਲ ਦਿਓ।
ਓ ਬੀ ਸੀ ਦੀ ਜਾ*ਤੀ ਅਧਾਰਿਤ ਗਿਣਤੀ ਕਰੋ, ਗਿਣਤੀ ਕਰੋ, ਗਿਣਤੀ। ਪੰਜਾਬ ਵਿੱਚ ਮੰਡਲ ਕਮਿਸ਼ਨ ਲਾਗੂ ਕਰੋ, ਲਾਗੂ ਕਰੋ, ਲਾਗੂ। ਪੰਜਾਬ ਵਿੱਚ ਮੰਡਲ ਕਮਿਸ਼ਨ ਲਾਗੂ ਕਰੋ, ਲਾਗੂ ਕਰੋ।
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਦੋਂ ਦੀ ਬੀਜੇਪੀ ਸਰਕਾਰ ਆਈ ਹੈ, ਉਦੋਂ ਭਾਰਤ ਦੇ ਵਿੱਚ ਇੱਥੇ ਜਿਹੜੇ ਘੱਟ ਗਿਣਤੀ ਲੋਕ ਨੇ, ਜਿਨ੍ਹਾਂ ਨੂੰ ਮੁਸਲਮਾਨ, ਈਸਾਈ, ਬੋਧੀ, ਜੈਨੀ, ਬੈਕਵਰਡ ਕਲਾਸ ਦੇ ਲੋਕ ਨੇ, ਉਹਨਾਂ ਤੇ ਵੱਡੇ ਪੱਧਰ ਤੇ ਅਤਿਆਚਾਰ ਹੋ ਰਿਹਾ ਹੈ। ਕਿਉਂਕਿ ਮੈਂ ਬਾਹਲੀ ਲੰਮੀ ਗੱਲ ਨਹੀਂ ਕਹਿ ਰਿਹਾ ਕਿ ਪਿਛਲੇ ਹਫ਼ਤੇ ਦੀ ਗੱਲ ਹੈ ਕਿ ਇਟਾਵਾ ਦੇ ਵਿੱਚ ਇੱਕ ਓ ਬੀ ਸੀ ਦਾ ਆਦਮੀ ਜਿਹੜਾ ਕੀਰਤਨ ਕਰ ਰਿਹਾ ਹੈ, ਜਦ ਕੀਰਤਨ ਕਰ ਰਿਹਾ ਸੀ ਤਾਂ ਉੱਥੇ ਪੰਡਤਾਂ ਨੂੰ ਪਤਾ ਲੱਗਿਆ ਕਿ ਓ ਬੀ ਸੀ ਦਾ ਆਦਮੀ ਕੀਰਤਨ ਕਰ ਰਿਹਾ ਹੈ, ਤਾਂ ਪੰਡਤਾਂ ਨੇ ਕਿਹਾ ਕਿ ਤੁਸੀਂ ਤਾਂ ਸ਼ੂਦਰ ਹੋ, ਓ ਬੀ ਸੀ ਪਟੇਲ। ਤਾਂ ਉਸ ਆਦਮੀ ਨੂੰ ਜਦੋਂ ਕਿ ਅੱਖਾਂ ਤੋਂ ਅੰਨ੍ਹਾ ਸੀ, ਤਾਂ ਉਹਦੇ ਸਿਰ ਦੇ ਉੱਤੇ ਸਾਰੇ ਪੰਡਤਾਂ ਨੇ ਪਿਸ਼ਾਬ ਕਰਕੇ ਪਿਆਇਆ। ਅੱਜ ਸੱਤਾ ਦੇ ਉੱਤੇ ਜਿੰਨੇ 90% ਜੱਜ ਨੇ ਬ੍ਰਾਹਮਣ ਬੈਠੇ ਨੇ, ਜਿੰਨੇ 90% ਨੇ ਡੀਸੀ ਬੈਠੇ ਨੇ, ਜਿੰਨੇ 90% ਨੇ ਐਸਐਸਪੀ ਬੈਠੇ ਨੇ, ਜਦੋਂ ਕਿ ਸਾਡੀ ਗਿਣਤੀ 140 ਕਰੋੜ ਤੋਂ 130 ਕਰੋੜ ਹੈ। ਅਸੀਂ ਮੋਦੀ ਨੂੰ ਦੱਸਣਾ ਚਾਹੁੰਦੇ ਹਾਂ ਕਿ ਮੋਦੀ, ਤੇ ਇਹ ਦੇਸ਼ ਤੇਰੇ ਬਾਪ ਦਾ ਦੇਸ਼ ਨਹੀਂ ਹੈ, ਤੇ 2030 ਤੋਂ ਤੇਥੋਂ ਅਸੀਂ ਬਾਬਨ ਮੇਸ਼ਰਾਮ ਦੀ ਅਗਵਾਈ ਦੇ ਵਿੱਚ ਰਾਜ ਖੋਹਾਂਗੇ ਤੇ ਇੱਥੇ ਦੇਸ਼ ਦਾ ਜਿਹੜਾ ਰਾਜਾ ਹੋਏਗਾ ਉਹ ਬਾਬਨ ਮੇਸ਼ਰਾਮ ਹੋਏਗਾ। ਸੋ ਆਪ ਜੀ ਦੇ ਚੈਨਲ ਨੇ ਸਾਡੀ ਬਹੁਜਨ ਕ੍ਰਾਂਤੀ ਮੋਰਚੇ ਦੀ, ਬਹੁਜਨ ਮੁਕਤੀ ਪਾਰਟੀ ਦੀ, ਪਿਛੜਾ ਵਰਗ ਦੀ ਮੋਰਚਾ ਦੀ ਜਿਹੜੀ ਆਵਾਜ਼ ਹੈ ਪੂਰੇ ਦੇਸ਼ ਦੇ ਵਿੱਚ ਪਹੁੰਚਾਈ ਹੈ। ਮੈਂ ਸਾਡੇ ਬਹੁਜਨ ਸਮਾਜ ਦੇ ਸਾਥੀਆਂ ਨੂੰ ਕਹਿਣਾ ਹੈ ਕਿ ਇਸ ਵੀਡੀਓ ਨੂੰ ਲੱਖਾਂ ਕਰੋੜਾਂ ਲੋਕਾਂ ਤੱਕ ਸ਼ੇਅਰ ਕਰਨਾ ਹੈ ਤਾਂ ਕਿ ਇਹ ਜਿਹੜਾ ਇੱਕ ਚੈਨਲ ਹੈ ਆਪਣੇ ਨਾਲ ਖੜਦਾ ਹੈ। ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ ਮੈਂ ਜੈ ਭੀਮ, ਜੈ ਭਾਰਤ।
ਜਨਾ ਕਾਲ ਸੀ ਬੰਦ ਹੋਈ, ਤੁਸੀਂ ਵੀ ਅੱਜ ਧਰਨਾ ਲਾਇਆ ਨਾ, ਕੀ ਕਹਿਣਾ ਚਾਹੋਗੇ?
ਅੱਜ ਬਾਮਸੇਫ ਵੱਲੋਂ ਪੂਰੇ ਭਾਰਤ ਦੇ ਵਿੱਚ ਬੰਦ ਦੀ ਕਾਲ ਦਿੱਤੀ ਹੋਈ ਹੈ, ਜਿਹਦੇ ਰੋਸ ਵਜੋਂ ਸਾਡਾ ਮਾਨਸਾ ਜ਼ਿਲ੍ਹੇ ਦੇ ਵਿੱਚ ਅਸੀਂ ਪ੍ਰੋਟੈਸਟ ਕਰ ਰਹੇ ਹਾਂ। ਇਹ ਜਿਹੜਾ ਸਾਡੀਆਂ ਮੰਗਾਂ ਬੜੀਆਂ ਜਾਇਜ਼ ਨੇਗੀਆਂ ਤੇ ਜਿਹਦੇ ਵਿੱਚ ਸਭ ਤੋਂ ਵੱਡੀ ਮੰਗ ਹੈ ਸਾਡੀ ਓ ਬੀ ਸੀ ਦੀ ਗਿਣਤੀ, ਜਾਤੀ ਆਧਾਰਿਤ ਗਿਣਤੀ। ਓ ਬੀ ਸੀ ਦੀ ਜਿਹੜੀ ਜਾਤੀ ਆਧਾਰਿਤ ਗਿਣਤੀ ਹੈ 1931 ਤੋਂ ਬਾਅਦ ਹਜੇ ਤੱਕ ਨਹੀਂ ਹੋਈ, ਜਦੋਂ ਕਿ ਸਮੇਂ ਦੀਆਂ ਸਰਕਾਰਾਂ ਬਦਲਦੀਆਂ ਰਹੀਆਂ, ਕਦੇ ਕਾਂਗਰਸ ਆਈ, ਕਦੇ ਬੀਜੇਪੀ, ਕਦੇ ਹੋਰ ਸਰਕਾਰਾਂ ਆਉਂਦੀਆਂ ਰਹੀਆਂ, ਪਰ ਕਿਸੇ ਨੇ ਵੀ ਜਿਹੜਾ ਹੈਗਾ ਪਛੜੇ ਵਰਗ ਦੀ ਗੱਲ ਨਹੀਂ ਕੀਤੀ। ਪਛੜੇ ਵਰਗ ਦੀ ਜਿਹੜੀ ਗਿਣਤੀ ਕਰਾਉਣੀ ਬੜੀ ਜ਼ਰੂਰੀ ਹੈ, ਕਿਉਂਕਿ ਥੱਲੇ ਤੋਂ ਲਾ ਕੇ ਉੱਪਰ ਤੱਕ, ਪਾਰਲੀਮੈਂਟ ਤੱਕ ਸਾਨੂੰ ਆਪਣੀ ਗਿਣਤੀ ਦੇ ਆਧਾਰ ਤੇ ਕੋਈ ਵੀ ਰਿਜ਼ਰਵੇਸ਼ਨ ਨਹੀਂ ਮਿਲੀ ਹੋਈ। ਪੰਜਾਬ ਦੇ ਵਿੱਚ ਦੇਖੀਏ ਤਾਂ ਜਿਹੜੀ ਕਿ ਮੰਡਲ ਕਮਿਸ਼ਨ ਦੀ ਰਿਪੋਰਟ ਦੇ ਅਨੁਸਾਰ 27% ਸਾਡੀ ਰਿਜ਼ਰਵੇਸ਼ਨ ਬਣਦੀ ਹੈ ਤੇ ਜਦੋਂ ਕਿ ਸਾਨੂੰ 12% ਜਿਹੜੀ ਰਿਜ਼ਰਵੇਸ਼ਨ ਦਿੱਤੀ ਹੋਈ ਹੈ, ਉਹ ਵੀ ਨਾ ਲੰਗੜੇ ਰੂਪ ਦੇ ਵਿੱਚ ਲਾਗੂ ਕੀਤੀ ਹੋਈ ਹੈ। ਸੋ ਇੱਥੇ ਵੀ 27% ਜਿਹੜੀ ਰਿਜ਼ਰਵੇਸ਼ਨ ਲਾਗੂ ਕਰਨ ਦੀ ਲੋੜ ਹੈ। ਜੇਕਰ ਗਿਣਤੀ ਹੋ ਜੇ ਤਾਂ ਹੋਰ ਜਿਹੜੀਆਂ ਸਾਡੀਆਂ ਮੰਗਾਂ ਨੇ, ਥੱਲੋਂ ਤੋਂ ਲਾ ਕੇ ਉੱਪਰ ਤੱਕ ਨੌਕਰੀਆਂ ਦੇ ਵਿੱਚ, ਦਾਖਲਿਆਂ ਦੇ ਵਿੱਚ ਜਿਹੜੀਆਂ ਸਾਡੀਆਂ ਮੰਗਾਂ ਨੇ, ਬਹੁਤ ਸਾਰੀਆਂ ਮੰਗਾਂ ਦੀ ਜਿਹੜੀ ਹੈਗੀ ਹੈ ਪੂਰਤੀ ਹੋਊ ਤੇ ਸਾਨੂੰ ਪਤਾ ਲੱਗ ਜੂ ਕਿ ਸਾਡੀ ਅਸਲ ਵਿੱਚ ਕਿੰਨੀ ਸਾਡੀ ਜਿਹੜੀ ਹੈਗੀ ਹੈ ਭਾਗੀਦਾਰੀ ਬਣਦੀ, ਉਹ ਭਾਗੀਦਾਰੀ ਜਿਹੜੀ ਸਾਨੂੰ ਦਿੱਤੀ ਜਾਵੇ। ਉਹ ਇਸ ਸੰਬੰਧ ਦੇ ਵਿੱਚ ਜਿਹੜਾ ਹੈਗਾ ਅੱਜ ਪ੍ਰੋਟੈਸਟ ਹੋ ਰਹੇ ਨੇ। ਇਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਅਸੀਂ ਕਰਨਾ ਚਾਹੁੰਦੇ ਹਾਂ ਕਿ ਜਿਵੇਂ ਕਿ ਅਗਨੀਵੀਰ ਹੈ, ਸਭ ਤੋਂ ਪਹਿਲੀ ਇਹ ਗੰਦੀ ਸਰਕਾਰ ਹੈ। ਅਗਨੀਵੀਰ ਜਿਹੜੇ ਕਿ ਗਰੀਬ ਲੋਕਾਂ ਦੇ ਬੱਚੇ ਭਰਤੀ ਹੁੰਦੇ ਨੇ, ਜਿਨ੍ਹਾਂ ਨੂੰ ਕਿ ਪੈਨਸ਼ਨ ਵੀ ਨਹੀਂ ਦਿੱਤੀ ਜਾਂਦੀ, ਸਿਰਫ 4 ਸਾਲ ਦੇ ਵਾਸਤੇ ਰੱਖਿਆ ਜਾਂਦਾ ਹੈ। ਇਸ ਤੋਂ ਵੱਡਾ ਸ਼ਰਮ ਸਰਕਾਰ ਵਾਸਤੇ ਕੀ ਹੋ ਸਕਦੀ ਹੈ ਕਿ ਅਗਨੀਵੀਰ ਹੈ ਜਿਹੜੇ, ਉਹਨਾਂ ਨੂੰ ਵੀ ਮੌਤ ਤੋਂ ਬਾਅਦ ਕੁਝ ਨਹੀਂ ਦਿੱਤਾ ਜਾਂਦਾ, ਜਿਹੜੇ ਕਿ ਲੋਕਾਂ ਵਾਸਤੇ ਲੜਦੇ ਨੇ। ਪੈਨਸ਼ਨ ਸਕੀਮ ਦੀ ਗੱਲ ਕਰੀਏ, ਪੁਰਾਣੀ ਪੈਨਸ਼ਨ ਸਕੀਮ ਦੀ ਗੱਲ ਕਰੀਏ, ਤਾਂ ਜਿਹੜੇ ਇਹ ਮੰਤਰੀ ਨੇ, ਇਹ ਸਾਰੇ ਆਪਣੀਆਂ ਜਿਹੜੀਆਂ ਪੈਨਸ਼ਨਾਂ ਪੂਰੀਆਂ ਰਾਖਵੀਆਂ ਕਰ ਰਹੇ ਨੇ। ਐਮਐਲਏ ਮੰਤਰੀਆਂ ਦੇ ਜਿਹੜੀਆਂ ਪੰਜ ਪੰਜ ਪੈਨਸ਼ਨਾਂ ਲੈ ਰਹੇ ਨੇ, ਪਰ ਜਦੋਂ ਕਿ ਮੁਲਾਜ਼ਮਾਂ ਦੀ ਜਿਹੜੀ ਹੈਗੀ ਹੈ ਪੁਰਾਣੀ ਪੈਨਸ਼ਨ ਸਕੀਮ ਹੈ, ਉਹ ਬਹਾਲ ਨਹੀਂ ਕੀਤੀ ਜਾ ਰਹੀ। ਮੁਲਾਜ਼ਮਾਂ ਨੂੰ ਕੋਈ ਇਹੋ ਜਿਹੀ ਜਿਹੜੀ ਸਿਕਿਉਰਿਟੀ ਨਹੀਂ ਦਿੱਤੀ ਜਾ ਰਹੀ ਤਾਂ ਕਿ ਉਹ ਨੌਕਰੀ ਤੋਂ ਬਾਅਦ ਵੀ ਜਿਹੜੀ ਹੈਗੀ ਆਪਣੀ ਜ਼ਿੰਦਗੀ ਵਧੀਆ ਜਿਉ ਸਕਣ। ਹੋਰ ਜਿਹੜੀਆਂ ਮੰਗਾਂ ਦੇ ਵਿੱਚ ਸਾਡੀ ਹੈਗੀ ਹੈ ਮੁਕਤੀ ਮੋਰਚੇ ਦੀਆਂ ਜਿਹੜੀਆਂ ਮੰਗਾਂ ਨੇ, ਬਹੁਤ ਸਾਰੀਆਂ ਮੰਗਾਂ ਜਿਹੜੀ ਹੈਗੀਆਂ, ਉਹਦੇ ਸੰਬੰਧ ਦੇ ਵਿੱਚ ਅਸੀਂ ਅੱਜ ਪ੍ਰੋਟੈਸਟ ਕਰ ਰਹੇ ਹਾਂ। ਸਾਡੀਆਂ ਮੰਗਾਂ ਬੜੀਆਂ ਜਾਇਜ਼ ਹੈ ਤੇ ਅਸੀਂ ਇਹ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹ ਸਾਡੀਆਂ ਮੰਗਾਂ ਨੂੰ ਤੁਰੰਤ ਲਾਗੂ ਕੀਤਾ ਜਾਵੇ।
ਕੀ ਕਹਿਣਾ ਚਾਹੋਗੇ ਨਾ, ਤੁਸੀਂ ਵੀ ਅੱਜ ਸ਼ਾਮਲ ਹੋਏ ਹੋ ਧਰਨੇ 'ਚ?
ਅੱਜ ਜੋ ਭਾਰਤ ਦੇਸ਼ ਦੇ ਅੰਦਰ ਜੋ ਬੰਦ ਦਾ ਸੱਦਾ ਦਿੱਤਾ ਗਿਆ ਹੈ, ਉਹ ਸਾਡੇ ਤਕਰੀਬਨ ਤਕਰੀਬਨ 31 ਰਾਜਾਂ ਦੇ ਵਿੱਚ ਤੇ 567 ਜ਼ਿਲ੍ਹਿਆਂ ਦੇ ਵਿੱਚ ਔਰ ਘੱਟੋ ਘੱਟ 3 ਲੱਖ ਪਿੰਡਾਂ ਦੇ ਅੰਦਰ ਇਹ ਤਾਂ ਪ੍ਰੋਟੈਸਟ ਹੋ ਰਿਹਾ ਹੈ। ਇਹਦਾ ਪ੍ਰੋਟੈਸਟ ਦਾ ਕਾਰਨ ਕੀ ਹੈ? ਅੱਜ ਬੰਦ ਦਾ ਕਿਉਂ ਸੱਦਾ ਦਿੱਤਾ ਗਿਆ ਹੈ? ਮੈਂ ਗੱਲ ਕਰਦਾ, ਸਭ ਤੋਂ ਜਿਹੜੀ ਸਾਡੀ ਦੁਸ਼ਮਣ ਹੈ ਉਹ ਈਵੀਐਮ ਹੈ। ਉਹ ਜੋ ਈਵੀਐਮ ਹੈ, ਉਹ ਸਾਡੇ ਵੋਟ ਦੀ ਚੋਰੀ ਕਰਦੀ ਹੈ। ਉਹ 21 ਸਾਲ ਹੋ ਗਏ ਸਾਡੀ ਵੋਟ ਚੋਰੀ ਕਰਦੇ ਨੂੰ। ਕੋਈ ਵੀ ਪਾਰਟੀ, ਕੋਈ ਵੀ ਰਾਸ਼ਟਰੀ ਲੈਵਲ ਦੀ ਪਾਰਟੀ ਇਸ ਗੱਲ ਤੇ ਕੋਈ ਪਲੈਨਿੰਗ ਨਹੀਂ, ਕੋਈ ਇਸ ਤੇ ਬੋਲ ਨਹੀਂ ਰਹੀ। ਸੋ ਅੱਜ ਜੋ ਅਸੀਂ ਇਹ ਧਰਨਾ ਪ੍ਰਦਰਸ਼ਨ, ਜੋ ਅੱਜ ਬੰਦ ਦਾ ਸੱਦਾ ਦਿੱਤਾ ਹੋਇਆ ਹੈ, ਅਸੀਂ ਇਹ ਦੱਸ ਦੇਣਾ ਚਾਹੁੰਦੇ ਹਾਂ ਕਿ ਆਉਣ ਵਾਲੇ ਜਿਹੜੇ ਸਮੇਂ ਦੇ ਵਿੱਚ ਹੈ, ਅਸੀਂ ਦੋ ਵਾਰੀ ਜਿਹੜਾ ਭਾਰਤ ਨੂੰ ਅਸੀਂ ਜੇਲ੍ਹ ਭਰੋ ਅੰਦੋਲਨ ਕਰਾਂਗੇ, ਜਿਵੇਂ ਕਿ 25 9 ਅਪ੍ਰੈਲ 2025 ਨੂੰ ਅਸੀਂ ਜੇਲ੍ਹਾਂ ਭਰੀਆਂ ਸੀ ਔਰ ਹੁਣ ਅਸੀਂ ਬੰਦ ਦਾ ਸੱਦਾ ਦਿੱਤਾ ਹੋਇਆ ਹੈ। ਅਸੀਂ ਦੋ ਵਾਰੀ, ਅਸੀਂ ਇੱਕ ਸਾਲ ਦੇ ਵਿੱਚ ਦੋ ਵਾਰੀ ਜੇਲ੍ਹ ਭਰੋ ਅੰਦੋਲਨ ਕਰਾਂਗੇ ਔਰ ਅਸੀਂ ਨਾਲ ਦੀ ਨਾਲ ਦੋ ਵਾਰੀ ਬੰਦ ਕਰਾਂਗੇ ਔਰ ਅਸੀਂ ਜਨ ਅੰਦੋਲਨ ਦੀ ਤਿਆਰੀ 'ਚ ਹੈ। ਔਰ ਜਨ ਜਿਹੜਾ ਅੰਦੋਲਨ ਹੋਏਗਾ, ਅਸੀਂ ਤੋਂ ਘੱਟੋ ਤੋਂ ਘੱਟ ਅਸੀਂ ਤੋਂ 20 ਤੋਂ 25 ਕਰੋੜ ਲੋਕਾਂ ਨੂੰ ਅਸੀਂ ਸੜਕਾਂ ਤੇ ਲੈ ਕੇ ਆਉਣਾ ਹੈ। ਇਹਦਾ ਜਿਹੜਾ ਮਤਲਬ ਹੈਗਾ ਕਿ ਪਿਛਲੇ ਸਮੇਂ ਦੇ ਵਿੱਚ ਜਿਵੇਂ ਸ਼੍ਰੀਲੰਕਾ ਦੇ ਵਿੱਚ ਹੋਇਆ, ਉੱਥੋਂ ਦੇ ਲੋਕਾਂ ਨੇ ਜੋ ਰਾਜਾਸ਼ਾਹੀ ਸੀ ਉਹਨੂੰ ਪਲਟਾ ਕੇ ਸਿੱਟ ਦਿੱਤਾ। ਔਰ ਨਾਲ ਦੀ ਨਾਲ ਹੁਣੀ ਜੋ ਸਮਾਂ ਹੋਇਆ, ਪਿਛਲੇ ਸਮੇਂ ਦੇ ਵਿੱਚ ਬੰਗਲਾਦੇਸ਼ ਦੇ ਵਿੱਚ ਹੋਇਆ, ਉੱਥੋਂ ਦੀਆਂ ਜਿਹੜੀਆਂ ਸਰਕਾਰਾਂ ਸੀ ਲੋਕਾਂ ਦੇ ਖਿਲਾਫ, ਲੋਕਾਂ ਦੇ ਹੱਕ ਅਧਿਕਾਰ ਜੋ ਖੋਹੇ ਜਾ ਰਹੇ ਸੀ ਉਹਨਾਂ ਦਾ ਪ੍ਰੋਟੈਸਟ ਕੀਤਾ ਔਰ ਲੋਕਾਂ ਨੇ ਸੜਕਾਂ ਭਰੀਆਂ, ਸਾਰਾ ਕੁਝ ਜਾਮ ਕਰ ਦਿੱਤਾ। ਇਸੇ ਤਰ੍ਹਾਂ ਅਸੀਂ ਭਾਰਤ ਦੇ ਅੰਦਰ ਅਸੀਂ ਇੱਕ ਜਨ ਅੰਦੋਲਨ ਖੜਾ ਕਰ ਰਹੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ 2030 ਦੇ ਵਿੱਚ ਸਾਡਾ ਟਾਰਗੇਟ ਹੈ ਘੱਟੋ ਤੋਂ ਘੱਟ ਅਸੀਂ 25 ਤੋਂ 30 ਕਰੋੜ ਲੋਕਾਂ ਨੂੰ ਸੜਕਾਂ ਤੇ ਲੈ ਕੇ ਆਵਾਂਗੇ ਔਰ ਸਿਸਟਮ ਜਾਮ ਕਰਾਂਗੇ ਔਰ ਇਸ ਰਾਜਾ ਜੋ ਸਾਡੇ ਖਿਲਾਫ ਜੋ ਅਤਿਆਚਾਰ ਹੋ ਰਹੇ ਨੇ ਇਹਨਾਂ ਨੂੰ ਅਸੀਂ ਬੰਦ ਕਰਨ ਦੇ ਵਿੱਚ ਪੂਰੀ ਤਰ੍ਹਾਂ ਲੋਕਾਂ ਨੂੰ ਇਹਦੇ ਵਿੱਚ ਸ਼ਾਮਲ ਕਰਕੇ ਇਹਦੇ ਵਿੱਚ ਲੈ ਕੇ ਆਵਾਂਗੇ। ਸੋ ਬਹੁਤ ਬਹੁਤ ਧੰਨਵਾਦ ਜੀ। ਜੈ।